ਦੋ ਵੱਡੀਆਂ ਸੱਟਾਂ ਜਿਹੜੀਆਂ ਮਾਂ ਦੇ ਦਿਲੋਂ ਦਿਮਾਗ ਤੇ ਲੱਗੀਆਂ, ਇੱਕ ਸਿਰ ਦਾ ਸਾਈਂ ਚਲਿਆ ਗਿਆ ਤੇ ਇੱਕ ਕੁੱਖੋਂ ਜੰਮਿਆ ਪੁੱਤ ਚਲਾ ਗਿਆ। ਤੇ ਹੁਣ ਮਾਂ ਕਿਤੇ ਦੱਸਦੀ ਹੈ ਵੀ ਮੇਰੀ ਧੀ ਮੈਨੂੰ ਘਰੋਂ ਕੱਢ ਦਿੰਦੀ ਹੈ ਕੁੱਟ ਕੇ, ਮੈਨੂੰ ਧੱਕੇ ਮਾਰਦੇ ਆ। ਕਿਤੇ ਮਾਤਾ ਕੁਛ ਦੱਸਦੇ ਆ, ਜਾਣੀ ਕਿ waheguru ਜਾਣਦਾ।
ਉਹ ਇਹ ਜ਼ਿਆਦਾ ਉਹਨਾਂ ਨੂੰ ਪੈਸਾ ਦੇਈ ਜਾਓ ਫਿਰ ਠੀਕ ਹੈ।
ਹਾਂ, ਕੌਣ?
ਕੁੜੀ।
ਅੱਛਾ,
ਮਕਾਨ ਵੇਚ ਵੇਚ ਵਾਚ ਕੇ ਸਾਰਾ ਪੈਸਾ ਆਪਣੇ ਹੱਥੀਂ ਕਰ ਲਿਆ।
ਆਪਦੇ ਹੱਥ 'ਚ ਕਰ ਲਿਆ। ਮਾਤਾ ਜੀ ਦੀਆਂ ਗੱਲਾਂ ਸਮਝਣ ਨੂੰ ਵੀ ਵਕਤ ਲੱਗੂਗਾ, ਕਿਉਂਕਿ ਜਿੰਨੀਆਂ ਕੁ ਮਾਤਾ ਨੇ ਤਕਲੀਫਾਂ ਤੇ ਦੁੱਖ ਝੱਲੇ ਹੋਏ ਨੇ, ਉਹਦੇ ਬੜੇ ਡੂੰਘੇ ਜ਼ਖਮ ਹੋਏ ਹੋਏ ਨੇ ਦਿਲੋਂ ਦਿਮਾਗ।
ਬਾਰਾਂ ਬਾਰਾਂ ਸਾਲ ਮੈਂ ਬਾਰਾਂ ਤੇਰਾਂ ਸਾਲ ਫੈਕਟਰੀ ਵਿੱਚ ਕੰਮ ਕੀਤਾ ਹੈ।
ਅੱਛਾ, ਤੁਸੀਂ ਵੀ ਕੀਤਾ ਫੈਕਟਰੀ 'ਚ ਬਾਰਾਂ ਤੇਰਾਂ ਸਾਲ ਕੰਮ?
ਫੈਕਟਰੀ 'ਚ। ਉਹਦੇ ਬਾਅਦ ਮੈਂ ਲੋਕਾਂ ਦੇ ਘਰੇ ਭਾਂਡੇ ਭੁੰਡੇ ਮਾਂਜਦੀ ਰਹੀ ਹਾਂ।
ਅੱਛਾ, ਲੋਕਾਂ ਦੇ ਘਰਾਂ ਦੇ ਭਾਂਡੇ ਵੀ ਮਾਂਜੇ ਹੈਂ,
ਜਿੰਨੇ ਖੜੇ ਨੇ ਨਾ ਸਭ ਸਵਾਦ ਲੈ ਲੈਣ ਵਾਲੇ ਨੇ।
ਸਾਰੇ ਸਵਾਲ ਲੈਣ ਵਾਲੇ ਨੇ।
ਹਾਂ, ਸਭ ਸਵਾਦ ਲੈਣ ਵਾਲੇ ਨੇ। ਜੇ ਆਪਣੇ ਘਰ ਆਪਣੀ ਬੀਤੀ ਹੋਵੇ ਤੇ ਅਗਲੇ ਕਹਿਣ ਨਾ ਇੰਝ ਸਾਡੇ ਕਿੰਨੇ ਕੁ ਰਹਿ ਗਈ ਏ, ਕਿਸੇ ਟਾਈਮ ਅੱਖਾਂ ਵਿੱਚ ਜਾਣਗੀਆਂ।
ਹੂੰ, ਕੋਈ ਨਾ, ਜਿੰਨੀ ਹੈ ਉਹ ਤਾਂ ਸੌਖੀ ਨਿਕਲੇ ਮਾਂ, ਹੈਨਾ? ਦੇਖੋ ਕਿੰਨੀ ਸੁਲਝੀ ਹੋਈ ਤੇ ਇਹ ਸਿਆਣੀ ਮਾਂ ਵਾ, ਪਰ ਕਰਮਾਂ ਦੇ ਧੱਕੇ ਖਾਣੇ ਹੀ ਪੈਂਦੇ ਆ ਭਾਈ।
ਭਾਜੀ ਤਿੰਨ ਚਾਰ ਦਿਨ ਤੋਂ ਇਹ ਮਾਤਾ ਫੀਲਡਗੰਜ ਦੁੱਖ ਨਿਵਾਰਨ ਗੁਰਦੁਆਰਾ ਰੋਡ ਤੇ ਨਾ ਬੈਠੀ ਹੈ ਇਦਾਂ ਹੀ ਹਾਲਤ 'ਚ, ਬਹੁਤ ਪਰੇਸ਼ਾਨ ਹੈਗੀ ਹੈ। ਕੋਈ ਸੋਲਿਊਸ਼ਨ ਕੱਢੋ ਇਹਨਾਂ ਮਾਤਾ ਦਾ।
ਘਰ ਕਿਉਂ ਨਹੀਂ ਗਏ?
ਗਈ ਸੀ।
ਘਰ ਨਹੀਂ ਗਏ ਤੁਸੀਂ? ਕੱਲ੍ਹ ਦੇ ਇੱਥੇ ਘੁੰਮੀ ਜਾ ਰਹੇ ਹੋ।
ਨਹੀਂ, ਸ਼ਾਮ ਨੂੰ ਗਈ ਸੀ।
ਘਰ ਨਹੀਂ ਜਾਣਾ?
ਨਹੀਂ ਜਾਊਂਗੀ।
ਕਿਉਂ? ਕਦੋਂ ਜਾਣਾ?
ਹੁਣ ਜਾਊਂਗੀ।
ਰੋਟੀ ਰੂਟੀ ਖਾਧੀ ਹੈ?
ਹਾਂ।
ਭੇਜਾਂ ਰੋਟੀ? ਘਰ ਜਾਣਾ ਕਿ ਕਿਤੇ ਹੋਰ ਜਾਣਾ, ਮੈਨੂੰ ਦੱਸੋ, ਮੈਂ ਛੱਡ ਦਿੰਦਾ ਘਰੇ।
ਨਹੀਂ ਨਹੀਂ, ਘਰੇ ਜਾਊਂਗੀ।
ਘਰ ਜਾਣਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ, ਕਿਰਪਾ ਜੀ, ਕਿਰਪਾ।
ਹੋਰ
ਵਾਹਿ ਖਾਲਸਾ। ਠੀਕ ਠਾਕ ਹੋ ਜੀ ਸੇਠ ਸਾਹਿਬ? ਹੋਰ ਠੀਕ ਹੈ ਜੀ, ਜਿਉਂਦੇ ਵਸਦੇ ਰਹੋ, ਮਹਾਰਾਜ ਤੰਦਰੁਸਤੀ ਰੱਖੇ। ਸਤਿ ਸ਼੍ਰੀ ਅਕਾਲ ਜੀ ਸੇਠ ਸਾਹਿਬ, ਠੀਕ ਠਾਕ ਹੋ ਜੀ?
ਤਿੰਨ ਚਾਰ ਤਿੰਨ ਦਿਨਾਂ ਤੋਂ ਭਾਜੀ ਮਾਤਾ ਇੱਥੇ ਬੜੀ ਪਰੇਸ਼ਾਨ ਸੀਗੀ।
ਅੱਛਾ ਜੀ।
ਉਹ ਇੱਥੇ ਹੀ ਬੈਠੀ ਤਿੰਨ ਦਿਨਾਂ ਦੀ,
ਇਹ
ਹਾਂ
ਕਦੇ ਕੱਪੜੇ ਉਤਾਰ ਦਿੰਦੀ ਹੈ, ਮੈਂਟਲੀ ਅਪਸੈਟ ਹੈ। ਫਿਰ ਕੱਪੜੇ ਵੀ ਦਿੱਤੇ, ਖਾਣ ਪੀਣ ਨੂੰ ਵੀ ਤਿੰਨ ਦਿਨਾਂ ਤੋਂ ਉੱਥੇ ਹੀ ਦਿੰਦੇ ਪਏ ਆ। ਕਦੀ ਉੱਥੇ ਬਹਿ ਗਈ, ਕਦੀ ਉੱਥੇ ਬਹਿ ਗਈ।
ਹਾਂ, ਕੀ ਦੱਸਦੀ ਕੀ ਹੈ ਜੀ?
ਪਹਿਲਾਂ ਤਾਂ ਕਹਿੰਦੀ ਸੀ ਮੁੰਡੇ ਕੁੜੀ ਨੇ ਘਰੋਂ ਕੱਢਤਾ। ਹੁਣ ਉਹ ਤੁਹਾਡੇ ਬੰਦੇ ਆਏ ਸੀ ਸਵੇਰੇ, ਉਹਨਾਂ ਨੂੰ ਕਹਿੰਦੀ ਵੀ ਸੀ ਵੀ ਮੈਨੂੰ ਮੈਂ ਕੁੜੀ ਕੋਲ ਰਹਿੰਦੀ ਸੀ, ਉਹਨੇ ਮੇਰਾ ਮਕਾਨ ਖੋਹ ਲਿਆ ਤੇ ਕੱਢਤਾ ਮੈਨੂੰ।
ਕੁੜੀ ਬਾਤ ਨਾ ਦੱਸਦੀ ਹੈ ਕਿ ਤੇਤੀ ਫੁੱਟਾ ਰੋਡ ਹੈਗੀ ਹੈ, ਨਹੀਂ ਪਤਾ ਮੈਨੂੰ ਘਰ ਨਹੀਂ ਪਤਾ ਉਹਦਾ ਰਾਮਨਗਰ। ਅੱਜ ਕੱਲ੍ਹ ਤੈਨੂੰ ਪਤਾ, ਤੈਨੂੰ ਉੱਥੇ ਪਹੁੰਚਾ ਦੇਣਾ, ਕਹਿੰਦੀ ਇਹ ਨਹੀਂ ਪਤਾ।
ਹੂੰ,
ਹੁਣ ਆਟੋ ਵਾਲਾ ਸੀ ਕਿ ਕਿਤੇ ਹੋਰ ਨਾ ਛੱਡ ਆਵੇ, ਸਾਡੇ ਉਹਦਾ ਵੀ ਫਾਇਦਾ ਕੋਈ ਨਹੀਂ ਹੈ।
ਪੈਸੇ ਵੀ ਸੀਗੇ ਇਹਦੇ ਕੋਲ ਤਿੰਨ ਚਾਰ ਹਜ਼ਾਰ ਰੁਪਇਆ ਦੇ
ਖੋਲਿਆ ਬੰਦੇ ਨੇ।
ਅੱਛਾ,
ਵਾਲੀਆਂ ਵੀ ਸੋਨੇ ਦੀਆਂ ਪਾਈਆਂ ਹੋਈਆਂ।
ਇਹ ਪੈਸੇ ਤੁਸੀਂ ਦੇਖੇ ਸੀ ਕੋਲੇ ਦੇ?
ਪੈਸੇ ਦੇਖੇ ਸੀ ਇਹ।
ਠੀਕ ਹੈ ਜੀ।
ਅਸੀਂ ਅਗਲੇ ਦਿਨ ਸਵੇਰੇ ਆਏ ਆ, ਕਹਿੰਦੀ ਰਾਤੀ ਖੋਹ ਕੇ ਲੈ ਗਏ ਕੋਈ।
ਬੈਗ ਸੀਗਾ ਇਹਦੇ ਕੋਲ, ਬੈਗ ਸੀਗਾ, ਉਹ ਵੀ ਨਹੀਂ ਪਤਾ ਕਿੱਥੇ ਆ।
ਹਾਂ, ਅੱਛਾ, ਉਹ ਵੀ ਖੋਹ ਕੇ ਲੈ ਗਿਆ ਕੋਈ,
ਕੱਪੜੇ ਸੀ ਚੰਗੇ, ਸਾੜੀਆਂ ਥੋੜੇ ਸੀ, ਆਪੇ ਦੇਖੇ ਸਾਰੇ ਹੈਗੇ ਸੀ।
ਲੈ ਗਿਆ ਚੱਕ ਕੇ ਕੋਈ ਹੈ ਜੀ। ਹਾਂਜੀ ਮਾਤਾ ਜੀ, ਮਾਤਾ ਜੀ ਸਤਿ ਸ੍ਰੀ ਅਕਾਲ। ਮਾਤਾ ਜੀ ਸਤਿ ਸ੍ਰੀ ਅਕਾਲ। ਮਾਤਾ ਜੀ ਸਿੱਧੇ ਹੋ ਨਹੀਂ ਹੁੰਦਾ ਤੁਹਾਤੋਂ
ਮੋਟਰਸਾਈਕਲ ਵਾਲਿਆਂ ਨੇ ਮਾਰਤਾ ਸੀਗਾ।
ਕਦੋਂ?
ਉਹ ਕਿੰਨੇ ਪੰਦਰਾਂ ਦਿਨ ਹੋ ਪੰਦਰਾਂ ਵੀਹ ਦਿਨ ਹੋ ਗਏ।
ਅੱਛਾ, ਮਾੜਾ ਸਿੱਧੇ ਹੋ ਕੇ ਦੇਖੋ ਨਾ ਥੋੜਾ ਜਿਹਾ। ਫੜੀ ਕਾਕਾ ਤੁਰ ਭੈਣੇ, ਫੜਿਓ। ਹਾਂ ਆ ਲੈ, ਏਦਾਂ ਬੀਬੀ ਨੂੰ ਅਸੀਂ ਫੜ ਲੈਂਦੇ ਏਦਾਂ ਹਨਾ। ਕਿੰਨਾ ਔਖਾ ਹੋ ਕੇ ਤੁਰਦੀ ਆ ਤੂੰ। ਉੱਥੇ ਆ ਜਾ, ਆਪਾਂ ਕੁਰਸੀ ਤੇ ਬਹਿੰਦੇ ਆ। ਇੱਥੇ ਕੁਰਸੀ ਦੇ ਦਿਓ ਜੀ ਕੋਈ। ਇੱਥੇ ਆ ਜਾ ਮਾਂ ਪਿੱਛੇ ਨੂੰ। ਪਾਣੀ ਪੀਣਾ?
ਹਾਂ,
ਹਾਂ, ਪਾਣੀ ਪੀਣੇ ਮਾਂ, ਆ ਜਾ। ਇੱਧਰ ਨੂੰ ਘੁੰਮ ਭੈਣੇ ਸਤਵੀਰ, ਐਵੇਂ
ਪਰ
ਬਹਿ ਜਾ ਮਾਂ। ਹੋਰ ਮਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰਾ ਮਾਂ ਨਾਂ ਗੁਰਪ੍ਰੀਤ ਸਿੰਘ ਆ, ਤੁਹਾਡਾ ਕੀ ਨਾਂ
ਮੇਰਾ ਮੇਰਾ ਅਮਰਜੀਤ ਸਿੰਘ, ਅਮਰਜੀਤ ਕੌਰ।
ਹੈ? ਲੈ, ਨਾਲ ਤਾਂ ਤੁਸੀਂ ਮਾਇਆ ਕਹਿੰਦੇ ਸੀਗੇ।
ਘਰੇ ਸਭ ਇਹੀ ਜਿਹੀ ਬਣਾਈ ਜਾਂਦੇ ਨੇ।
ਅੱਛਾ,
ਹਾਂ,
ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਆ?
ਹੈਂ, ਘਰ ਵਾਲਾ ਤਾਂ ਮਰ ਗਿਆ।
ਘਰ ਵਾਲੇ ਦਾ ਨਾਮ ਕੀ ਸੀ ਉਹਨਾਂ ਦਾ?
ਰਾਮ ਕਿਸ਼ਨ, ਰਾਮ ਕਿਸ਼ਨ।
ਰਾਮ ਰਾਮ ਕਿਸ਼ਨ। ਠੀਕ ਆ। ਮਾਂ ਤੂੰ ਇੰਨੇ ਦਿਨ ਹੋ ਗਏ ਤੇ ਸੜਕਾਂ ਤੇ ਘੁੰਮਦੀ ਨੂੰ, ਕੀ ਹੋਇਆ, ਕਾਹਤੋਂ ਏਦਾਂ ਇੰਨੇ ਦਿਨ ਹੋ ਗਏ ਸੜਕਾਂ ਤੇ?
ਆਹ ਤਾਂ ਗੁਸਲਖਾਨੇ 'ਚ ਗਿਰ ਪਈ ਸੀਗੀ, ਕਈ ਜਗ੍ਹਾ ਪਰ ਉਹਦੇ ਸੱਟਾਂ ਲੱਗੀਆਂ ਨੇ।
ਕੋਈ ਨਾ ਮਾਂ, ਅਸੀਂ ਤੇਰੇ ਪੁੱਤ ਆ। ਮੇਰਾ ਨਾਂ ਗੁਰਪ੍ਰੀਤ ਆ, ਮੈਂ ਤੇਰਾ ਪੁੱਤ ਬਣ ਕੇ ਆਇਆ ਇੱਥੇ, ਤੇ waheguru ਮਿਹਰ ਕਰਨ ਮੇਰੀ ਮਾਂ ਨੂੰ ਤੰਦਰੁਸਤੀ ਬਖਸ਼ਣ। ਠੀਕ ਆ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੱਚਾ ਪਾਤਸ਼ਾਹ ਮਿਹਰ ਕਰਿਓ ਮੇਰੀ ਮਾਂ ਨੂੰ ਤੰਦਰੁਸਤੀਆਂ ਬਖਸ਼ੇ।
ਇਹਨਾਂ ਨੂੰ ਕੀ ਪਤਾ ਹੋਏ ਇਹ ਗੱਲਾਂ ਦਾ।
ਹਾਂ,
ਇਹ ਤਾਂ ਬਾਤ ਕਾ ਆਇਆ ਬਸ ਆਲੀ ਪੋਚੀ ਪੁੱਛੀ।
ਅੱਛਾ ਮੈਂ ਤੁਹਾਡੇ ਤੁਹਾਡਾ ਨਾਮ ਮਾਇਆ ਦੇਵੀ ਆ?
ਹਾਂ, ਹੈ ਗੁਰਪ੍ਰੀਤ।
ਹਾਂਜੀ।
ਮੈਂ ਮਾਇਆ ਕਹੀ ਜਾਂਦੇ ਨੇ ਪਿਆਰ ਨਾਲ,
ਉਹ ਪੂਰਾ ਨਾਂ ਕੀ ਆ?
ਮਾਇਆ ਹੀ ਕਹਿੰਦੇ ਨੇ ਇੱਥੇ ਸਾਰੇ, ਮਾਇਆ ਹੀ ਕਹਿੰਦੇ ਨੇ।
ਅੱਛਾ, ਮਾਇਆ ਹੀ ਕਹਿੰਦੇ ਨੇ ਸਾਰੇ। ਜਿਵੇਂ ਮੇਰਾ ਨਾਂ ਗੁਰਪ੍ਰੀਤ ਸਿੰਘ ਆ, ਉਵੇਂ ਤੇਰਾ ਨਾਂ ਕੀ ਆ ਪੂਰਾ?
ਹਾਂ,
ਤੇਰਾ ਆਧਾਰ ਕਾਰਡ ਹੈਗਾ ਮਾਂ ਤੇਰੇ ਕੋਲੇ?
ਹੋਰ ਉਹ ਦਿਨ ਮੀਂਹ ਪਿਆ ਸੀ ਨਾ, ਤੇ ਮੈਂ ਆਧਾਰ ਕਾਰਡ ਲੈਣ ਆਈ ਹੋਈ ਸੀ।
ਹਾਂ। ਹੂੰ।
ਮਾਂ ਤੇਰਾ ਬੈਗ ਸੀ ਤੇਰੇ ਕੋਲੇ, ਕਿੱਧਰ ਗਿਆ?
ਓਏ ਪਲਾਸਟਿਕ ਦੇ ਲਿਫਾਫੇ ਨੇ, ਫਟ ਜਾਂਦੇ ਨੇ।
ਕੋਈ ਅੱਛਾ, ਚੋਰੀ ਹੋ ਗਿਆ?
ਨਹੀਂ ਨਹੀਂ, ਭਾਰ ਜ਼ਿਆਦਾ ਹੋ ਗਿਆ, ਫਟ ਗਏ।
ਹਾਂ, ਠੀਕ ਆ। ਤੇ ਮਾਂ ਜਿਵੇਂ ਤੇਰੇ ਕੋਲੇ ਸਮਾਨ ਸੀ, ਕਹਿੰਦੇ ਖੋਹ ਕੇ ਲੈ ਗਿਆ ਕੋਈ, ਚੱਕ ਕੇ ਲੈ ਗਿਆ ਤੇਰੇ ਕੋਲੋਂ?
ਮੇਰਾ ਕੋਈ ਨਹੀਂ, ਕੁਝ ਨਹੀਂ ਗਿਆ।
ਅੱਛਾ,
ਜਿਨ੍ਹਾਂ ਦੇ ਕੋਲ ਜ਼ਿਆਦਾ ਹੁੰਦਾ ਉਹਨਾਂ ਦਾ ਚੱਕਿਆ ਗਿਆ।
ਉਹਨਾਂ ਨਾਲ ਜਾਂਦਾ।
ਹਾਂ,
ਠੀਕ ਆ ਮਾਂ, ਠੀਕ ਆ।
ਆਪਾਂ ਤਾਂ ਨਾ ਨਾ ਕੋਲ ਹੈਗਾ ਤਾਂ ਨਾ ਸਾਡਾ ਮੇਰਾ ਕੁਝ ਵੀ ਹੈ।
ਆ ਮਾਂ ਦੇ ਪੈਸੇ ਮੇਰੀ ਮਾਂ ਕੋਲੇ ਲੈ,
ਆ ਕਿਰਾਏ ਲਈ ਰੱਖੇ ਸੀਗੇ।
ਕਿਰਾਏ ਲਈ ਰੱਖੇ ਸੀ ਇਹ।
ਹੂੰ,
ਠੀਕ ਹੈ ਮਾਂ, ਵਿੱਚ ਰੱਖ ਦੇਵਾਂ? ਠੀਕ ਹੈ ਮਾਂ।
ਠੀਕ ਆ,
ਤੇ ਮਾਂ ਹੁਣ ਜਾਣਾ ਕਿੱਥੇ ਆ?
ਆਪਣੇ ਘਰ ਚਲਿਆ, ਆਪਣੀ ਨੂੰਹ ਦੇ ਘਰੇ ਜਾਣਾ।
ਹੈ ਆਪਦੀ ਨੂੰਹ ਦੇ ਘਰੇ? ਉਹ ਕਿੱਥੇ ਆ ਘਰ?
ਹਾਂ, ਜਮਾਲਪੁਰਾ।
ਜਮਾਲਪੁਰ। ਜਮਾਲਪੁਰ ਕਿਹੜੀ ਕਲੋਨੀ 'ਚ?
ਉਹ ਕਲੋਨੀ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਕਿ ਕੀ ਰੜ ਰੜਕੂ ਨਾਮ ਕੀ ਹੈ ਜਾਂ ਪੁੱਠਾ ਸੀ ਉਹ ਇਹ ਪੁੱਠਾ ਸਿੱਧਾ ਨਾਮ ਹੈ ਕਲੋਨੀ ਦਾ।
ਹਾਂ ਹੈ। ਅੱਛਾ, ਤੇ ਮਾਂ ਤੁਹਾਡੇ ਬੱਚੇ ਕਿੰਨੇ ਆ?
ਦੋ, ਇੱਕ ਮੁੰਡਾ ਇੱਕ ਕੁੜੀ। ਮੁੰਡਾ ਮਰ ਗਿਆ ਮੇਰਾ ਤੇ ਹੂੰ, ਉਹਦੇ ਬੱਖੀ 'ਚ ਸੱਟ ਲੱਗੀ ਸੀ।
ਮੁੰਡਾ ਮਰ ਗਿਆ? ਕਿਵੇਂ? ਹਾਂ
ਉਹ ਫੈਕਟਰੀ 'ਚ ਕੰਮ ਕਰਦਾ ਸੀਗਾ ਤੇ ਫੈਕਟਰੀ 'ਚ ਲੱਗੀ।
ਹੂੰ।
ਇਹ ਗੋਇਲ ਨੂੰ ਬਹੁਤ ਦਿਖਾਇਆ।
ਅੱਛਾ, ਡਾਕਟਰ ਗੋਇਲ ਨੂੰ।
ਹਾਂ, ਬਹੁਤ ਦਿਖਾਇਆ।
ਹੂੰ, ਫਿਰ
ਉਹ ਕਹਿੰਦਾ ਠੀਕ ਹੋ ਜਾਊਗਾ।
ਉਹਦੇ ਬੱਚੇ ਕਿੰਨੇ ਮੁੰਡੇ ਦੇ?
ਹੈ ਨਹੀਂ ਬੱਚਾ ਬੱਚਾ ਕੋਈ।
ਕੋਈ ਬੱਚਾ ਨਹੀਂ, ਪੋਤਾ ਪੋਤੀ? ਠੀਕ ਆ ਮਾਂ। ਕਿੰਨੇ ਕੁ ਸਾਲਾਂ ਦਾ ਸੀਗਾ ਮੁੰਡਾ?
ਪੈਂਤੀ ਸਾਲ, ਪੈਂਤੀ ਛੱਤੀ ਸਾਲ ਦਾ, ਪੈਂਤੀ ਛੱਤੀ ਸਾਲ ਦਾ ਸੀਗਾ।
ਹੈਂ ਜੀ, ਪੈਂਤੀ ਛੱਤੀ ਸਾਲਾਂ ਦਾ। ਤੇ ਮਾਂ ਤੁਸੀਂ ਕੀ ਪੜ੍ਹੇ ਲਿਖੇ ਹੋ? ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਵੀ ਛੇ ਪੜ੍ਹੀ ਹੈ, ਉਹ ਅੱਠ ਪੜ੍ਹਿਆ ਸੀਗਾ।
ਤੁਹਾਡੇ ਘਰ ਵਾਲਾ ਕੀ ਕੰਮ ਕਰਦਾ ਸੀ?
ਉਹ ਡਰਾਈਵਰ ਸੀਗਾ ਇੱਥੇ ਸੂਟ ਗੇਅਰ 'ਚ, ਸੂਟ ਗੇਅਰ 'ਚ ਫੈਕਟਰੀ ਨਹੀਂ ਹੈਗੀ।
ਕਿੱਥੇ? ਅੱਛਾ, ਸੋਲ ਗੇਅਰ ਫੈਕਟਰੀ।
ਹਾਂ, ਉਹ ਉੱਥੇ ਕੰਮ ਕਰਦਾ ਸੀਗਾ।
ਅੱਛਾ, ਉੱਥੇ ਸੀ ਡਰਾਈਵਰ।
ਉੱਥੇ ਤੀਹ ਬੱਤੀ ਸਾਲ ਉਹਨੇ ਜਦੀ ਕੰਮ ਕੀਤਾ, ਕਰਿਆ ਇੱਥੇ ਹੀ ਕਰਿਆ ਬਸ।
ਸਾਰੀ ਉਮਰ ਉਹ ਫੈਕਟਰੀ 'ਚ ਹੀ ਰਿਹਾ।
ਹਾਂ,
ਅੱਛਾ, ਠੀਕ ਆ ਮਾਂ। ਤੇ ਤੁਹਾਡੀ ਬੇਟੀ ਕਿੱਥੇ ਵਿਆਹੀ ਹੋਈ ਆ?
ਪਿੰਡ 'ਚ
ਕਿਹੜੇ ਪਿੰਡ 'ਚ ਮਾਂ?
ਕੀ ਉੱਧਰ ਗੋਂਦਪੁਰਾ, ਗੋਂਦਪੁਰਾ,
ਹੈਂ, ਕਿਹੜਾ?
ਗੋਂਦਪੁਰਾ।
ਗੋਂਦਪੁਰਾ?
ਹਾਂ, ਉਹ ਪਿੰਡ 'ਚ ਹੀ ਪੈਂਦਾ ਵਾ।
ਇਹ ਕਿੱਥੇ ਪੈਂਦਾ ਮਾਂ? ਨਹੀਂ, ਮਤਲਬ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਹਾਂ, ਉੱਥੇ ਹੀ ਹੈ, ਹਰਿਆਣੇ, ਹਰਿਆਣੇ ਵਿੱਚ ਹੀ ਪੈਂਦਾ,
ਲੁਧਿਆਣੇ 'ਚ?
ਹਰਿਆਣੇ 'ਚ।
ਹਰਿਆਣੇ 'ਚ ਪੈਂਦਾ। ਉੱਥੇ ਜ਼ਿਲ੍ਹਾ ਕਿਹੜਾ ਮਾਂ?
ਉਹ ਵੀ ਇਹ ਜਿਵੇਂ ਸਾਡੇ ਕਹੀ ਜਾਂਦੇ ਨੇ, ਇਸ ਤਰ੍ਹਾਂ ਉਹਨਾਂ ਦੇ ਵੀ ਕਹੀ।
ਕਿਹੜਾ ਸ਼ਹਿਰ ਨੇੜੇ ਪੈਂਦਾ ਉਹਨਾਂ ਦੇ?
ਕੋਈ ਸ਼ਹਿਰ ਨੇੜੇ, ਕੋਈ ਸਾਰੇ ਸਾਰੇ ਦੂਰ ਨੇ। ਹਰ ਹੈਂ
ਅੰਬਾਲੇ ਦੇ ਨੇੜੇ ਪੈਂਦਾ, ਕਰਨਾਲ ਦੇ ਨੇੜੇ ਪੈਂਦਾ, ਹਿਸਾਰ ਦੇ ਨੇੜੇ, ਕਿੱਥੇ ਕੁ ਪੈਂਦਾ?
ਉਹਦੀ ਨਣਦ ਰਹਿੰਦੀ ਹੈ, ਨਣਦ ਉਹਦੇ ਜਾਂ ਹਿੰਸਾਰ ਕਹਿੰਦੇ, ਹਿੰਸਾਰ ਚ।
ਹਿਸਾਰ ਰਹਿੰਦੀ ਆ, ਉਹਦੀ ਨਣਦ ਰਹਿੰਦੀ ਆ।
ਹਾਂ।
ਤੇ ਬੇਟੀ ਤੁਹਾਡੀ ਕਿੱਥੇ ਰਹਿੰਦੀ ਆ?
ਹੈਂ?
ਬੇਟੀ ਕਿੱਥੇ ਰਹਿੰਦੀ? ਬੇਟੀ
ਪਿੰਡ ਬੇ- ਬੇਟੀ ਮੇਰੀ।
ਕਿਹੜੇ ਪਿੰਡ? ਗੋਂਦਪੁਰ।
ਹਾਂ, ਉਹ ਰਹਿੰਦੀ ਹੈ।
ਦੋਤੇ ਦੋਤੀਆਂ ਕਿੰਨੇ ਤੁਹਾਡੇ?
ਦੋ ਮੁੰਡੇ ਸੀ ਤੇ ਮੇਰੇ, ਇਹ ਜਿਹੇ ਮੁੰਡੇ ਨੇ।
ਜਵਾਨ ਆ ਪੂਰੇ ਹੈ।
ਹਾਂ।
ਤੁਹਾਡੇ ਪੇਕੇ ਕਿਹੜੇ ਪਿੰਡ ਆ ਮਾਂ? ਕਿੱਥੋਂ ਪੇਕੇ?
ਦੇਹਰਾਦੂਨ ਦੇ।
ਦੇਹਰਾਦੂਨ ਆ ਪੇਕੇ ਤੁਹਾਡੇ। ਠੀਕ ਹੈ, ਠੀਕ ਹੈ। ਕ੍ਰਿਸ਼ਨ ਲਾਲ ਜੀ ਤੁਹਾਨੂੰ ਦੇਹਰਾਦੂਨ ਤੋਂ ਵਿਆਹ ਕੇ ਲੈ ਕੇ ਆਏ ਸੀ ਹੈਂ?
ਹੂੰ।
ਕ੍ਰਿਸ਼ਨ ਲਾਲ ਜੀ ਸੀ ਨਾ ਬਾਪੂ ਦਾ?
ਸਭ ਖਤਮ ਹੋ ਗਏ ਨੇ ਉਹਦੇ।
ਸਭ ਖਤਮ ਹੋ ਗਏ।
ਕੋਈ ਸਾਰੀ ਜ਼ਿੰਦਗੀ ਥੋੜ੍ਹੀ ਬੈਠਾ ਰਹਿੰਦਾ ਹੁੰਦਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਦੁੱਖ ਨਿਵਾਰਨ ਸਾਹਿਬ ਰੋਡ ਦੇ ਉੱਪਰ, ਗੁਰਦੁਆਰਾ ਸਾਹਿਬ ਤੋਂ ਮਸਾਂ ਪੰਜ ਚਾਰ ਸੌ ਮੀਟਰ ਦੂਰ ਖੜੇ ਹਾਂ।
ਇਹ ਦੇਖੋ,
ਤੇ ਇਸ ਰੋਡ ਤੋਂ, ਇਸ ਇਲਾਕੇ ਚੋਂ ਸਾਨੂੰ ਬਹੁਤ ਹੋਰ ਵੀ ਸੇਵਾਵਾਂ ਮਿਲਦੀਆਂ ਰਹਿੰਦੀਆਂ।
ਮੈਂ ਉੱਥੇ ਮੈਂ ਉੱਥੇ ਮੈਨੂੰ ਦੁਪਹਿਰਾਂ ਸਾਹਿਬ ਜੀ ਮੈਨੂੰ ਲੈ ਗਏ ਨੇ।
ਹਾਂਜੀ ਮਾਂ। ਹਾਂ,
ਆਧਾਰ ਕਾਰਡ ਮੇਰਾ ਸਾਰਾ ਉੱਥੇ ਦਾ।
ਕਿੱਥੇ?
ਹਾਂ, ਦੁਪਹਿਰਾਂ ਗੁਰਦੁਆਰੇ।
ਦੁੱਖ ਨਿਵਾਰਨ ਸਾਹਿਬ ਗੁਰਦੁਆਰਾ।
ਹਾਂ, ਮੈਂ ਉੱਥੇ ਹੀ ਰਹਿੰਦੀ ਹਾਂ ਉਹਨਾਂ ਦੇ ਕੋਲ ਹੀ।
ਅੱਛਾ, ਉੱਥੇ ਹੀ ਰਹਿੰਦੇ ਹੋ ਤੁਸੀਂ।
ਹਾਂ,
ਤੁਹਾਡਾ ਆਧਾਰ ਕਾਰਡ ਵਗੈਰਾ ਉੱਥੇ ਜਮ੍ਹਾਂ ਕਰਾਇਆ ਹੋਇਆ?
ਕਰਾਉਂਗੀ। ਆਏ ਪਰਸੋਂ ਉਸ ਦਿਨ ਮੀਂਹ ਪਿਆ ਪੈਂਦਾ ਸੀ ਨਾ, ਤਾਂ ਉਸ ਦਿਨ ਭਿੱਜ ਗਏ ਸੀ, ਤਾਂ ਫਿਰ ਮੈਂ ਸੁੱਕਣਾ ਵੀ ਪਾਤਾ, ਕੱਪੜੇ ਮੇਰੇ ਸਾਰੇ ਗਿੱਲੇ ਹੋ ਗਏ ਤੇ
ਹਾਂ, ਠੀਕ ਆ, ਠੀਕ ਆ ਮਾਂ, ਠੀਕ, ਕੋਈ ਨਾ, ਕੋਈ ਨਾ, thank you, thank you.
ਤੇ ਉਹਨਾਂ ਨੂੰ ਕਹਿ ਕੇ ਆ ਗਈ ਸੀ ਮੈਂ।
ਠੀਕ ਆ ਮਾਂ।
ਮੈਂ ਕਿਹਾ ਮੇਰਾ ਆਧਾਰ ਕਾਰਡ ਇਹ ਸਾਰਾ ਗਿੱਲਾ ਹੋ ਗਿਆ ਤੇ ਮੈਂ ਆ ਜਾਊਂਗੀ ਕੱਲ੍ਹ ਪਰਸੋਂ ਨੂੰ। ਕਹਿੰਦੇ ਕੋਈ ਨਹੀਂ।
ਅੱਛਾ, ਤੇ ਮਾਂ ਸਾਨੂੰ ਅੱਜ ਇੱਥੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਮਿਲੇ ਨੇ। ਇੱਥੇ ਆਲੇ ਦੁਆਲੇ ਦੇ ਦੁਕਾਨਦਾਰ ਵੀਰ ਦੱਸਦੇ ਨੇ ਵੀ ਕਈ ਦਿਨਾਂ ਤੋਂ ਇਹ ਮਾਂ ਇੱਥੇ ਹੀ ਘੁੰਮ ਰਹੀ ਆ, ਕਿਤੇ ਕੱਪੜੇ ਲਾਹ ਲੈਂਦੀ ਆ ਤੇ ਕਿਤੇ ਪਾ ਲੈਂਦੀ ਆ।
ਹਾਂ, ਲਾਉਂਦੀ ਲੂੰਦੀ ਨਹੀਂ, ਉਹ ਜੋ ਜੋ ਹੈਗੇ ਨੇ ਉਹ ਤਾਂ ਪਾਣਾ ਹੀ ਨੇ।
ਹੂੰ, ਬਦਲ ਲੈਂਦੇ ਯਾਨੀ ਕਿ ਨਾ, ਬਦਲਦੇ ਰਹਿੰਦੇ ਸੜਕ ਤੇ ਹੀ।
ਹਾਂ, ਤੇ ਲੋਕੀ ਵੀ ਤੇ ਗੱਲਾਂ ਇੱਕ ਕੀ ਚਾਰ ਬਣਾ ਕੇ ਦੱਸਦੇ, ਕੱਪੜੇ ਲਾਹ ਲੈਂਦੀ ਏ, ਪਾ ਪਾ ਲੈਂਦੀ ਏ।
ਅੱਛਾ,
ਜੇ ਇਹਦਾ ਮਤਲਬ ਹੈ ਮੈਂ ਪਾਗਲ ਹਾਂ ਨਾ?
ਨਹੀਂ ਨਹੀਂ, ਮੇਰੀ ਮਾਂ ਤਾਂ ਜਮਾ ਠੀਕ ਆ।
ਨਹੀਂ, ਪਾਗਲ ਹੀ ਹੋਈ ਨਾ ਵੀ ਕੱਪੜੇ ਪਾ ਲੈ ਲਾਹ ਲੈ।
ਨਹੀਂ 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 ਮਾਂ, ਮਾਂ ਤੇਰੇ ਪੈਰਾਂ 'ਚ ਚੱਪਲਾਂ ਵੀ ਹੈ ਨਹੀਂ, ਕੱਪੜੇ ਕਿੰਨੇ ਗੰਦੇ ਹੋਏ ਪਏ ਆ, ਆ ਛਾਲਾ ਕਿੱਡਾ ਹੋਇਆ ਪਿਆ ਹਨਾ।
ਸਾਨੂੰ ਨਹੀਂ ਪਤਾ। ਉਹ ਪ- ਚੱਪਲਾਂ ਆ ਇਹ ਇਹ ਹਾਂ, ਨਾਲੇ ਉਸ ਦਿਨ ਚੱਪਲ ਉਹ ਤਾਂ ਗੁਰਦੁਆਰੇ ਦੇ ਹੀ ਉੱਥੇ ਮੇਰੀ ਛੁੱਟ ਗਈ ਸੀਗੀ।
ਅੱਛਾ, ਤੇ ਆ ਬਾਲੀਆਂ ਮਾਂ ਤੇਰੀਆਂ ਸੋਨੇ ਦੀਆਂ?
ਹਮ, ਪਤਾ ਨਹੀਂ ਜੇ ਮੇਰੇ ਤੇ।
ਪਤਾ ਨਹੀਂ ਹਜੇ ਇਸ ਮਾਂ ਨੇ ਕਿਹੜੇ ਹਾਲਾਤਾਂ ਦਾ ਸਾਹਮਣਾ ਕਰਕੇ ਹਟੀ ਹੈ ਮਾਂ। ਮਾਂ ਦੱਸਦੀ ਹੈ ਵੀ ਮੇਰਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ, ਉਹਦੇ ਬੱਖੀ 'ਚ ਸੱਟ ਲੱਗੀ ਸੀਗੀ। ਹੁਣ ਉਹਨੂੰ ਕੀ ਹੋਇਆ ਸੀ, ਕਿਵੇਂ ਸੀ, ਇਹ waheguru ਜਾਣਦਾ। ਮਾਤਾ ਜੀ ਪੂਰੀ ਗੱਲ ਸਮਝਾ ਨਹੀਂ ਪਾ ਰਹੇ।
ਉਹ ਬੁਖਾਰ ਸੀਗਾ, ਬੁਖਾਰ ਸੀਗਾ ਤੇ ਮੈਨੂੰ ਕਹਿੰਦੇ ਬਾਥਰੂਮ ਲੈ ਚੱਲ, ਤੇ ਮੈਂ ਕਿਹਾ ਚੱਲ ਮੈਂ ਮੈਂ ਬਾਥਰੂਮ ਲੈ ਜਾਂਦੀ।
ਬੁਖਾਰ ਸੀਗਾ, ਹੂੰ
ਬ- ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਪਾਪਾ ਨੂੰ ਹੱਥ ਪਾ ਤੇ ਬਾਹਰ ਲੈ ਚੱਲੀਏ, ਤੇ ਉਹਨੇ ਮੈਂ ਹੱਥ ਪਾਇਆ, ਉਹ ਤਾਂ ਜਵਾਨ ਸੀਗਾ, ਉਹ ਤਾਂ ਗੋਦੀ ਚੱਕ ਕੇ ਲਈ ਹੈ।
ਹੂੰ ਹੂੰ
ਬਸ ਇਹਦੇ ਬ- ਬਾਥਰੂਮ ਗੁਸਲਖਾਨੇ 'ਚ ਐ ਹੱਥੋਂ ਛੁੱਟ ਗਿਆ ਤੇ ਇੱਥੇ ਲੱਗੀ ਸੱਟ।
ਹੂੰ।
ਛੇ ਵਜੇ ਲੱਗੀ ਸੀਗੀ, ਸਵਾ ਸਾਢੇ ਛੇ ਵਜੇ ਖਤਮ ਹੋ ਗਿਆ।
ਨਹੀਂ, ਮਤਲਬ ਚੱਕਣਾ ਕਾਹਤੋਂ ਪੈਂਦਾ ਸੀ? ਬਿਮਾਰ ਰਹਿੰਦਾ ਸੀ?
ਬਿਮਾਰ ਸੀਗਾ, ਦਸ ਸਾਲ ਹੋ ਗਏ ਜੀ ਬਿਮਾਰ।
ਦਸ ਸਾਲ ਹੋ ਗਏ ਮੰਜੇ ਤੇ ਸੀਗਾ। ਬਹੁਤ ਪੈਸਾ ਲੱਗਿਆ ਮਾਂ।
ਨਹੀਂ, ਮੇਰਾ ਪੈਸਾ ਨਹੀਂ ਲੱਗਿਆ, ਉਹੀਓ ਲਾਉਂਦਾ ਸੀਗਾ ਬਾਬੂ।
ਉਹੀਓ ਕੌਣ? ਬਾਬੂ ਜੀ ਦੇ ਕੰਮ ਕਰਦਾ ਸੀ।
ਹਾਂ,
ਉਹ ਕੌਣ ਸੀ ਬਾਬੂ?
ਜੈਨੀ ਸੀਗਾ।
ਕਿੱਥੇ ਕੀ ਕੰਮ ਕਰਦੇ ਸੀ?
ਆ ਉੱਚ ਉੱਚਾ ਪੁੱਲ ਨਹੀਂ ਹੈਗਾ, ਉਹਨਾਂ ਦੀ ਗੈਸ ਦੀ ਫੈਕਟਰੀ ਹੈ,
ਗੈਸ ਦੀ
ਗੈਸ ਭਰਦੀ ਹੈ ਇਹਦੇ।
ਗੈਸ ਭਰਦੇ ਆ।
ਹਾਂ,
ਕਿੱਥੇ?
ਫੈਕਟਰੀ 'ਤੇ ਕੋਈ ਫੈਕਟਰੀ ਹੋਊਗੀ,
ਨਹੀਂ, ਕਿੱਥੇ ਆ ਫੈਕਟਰੀ ਮਾਂ?
ਇਹ ਨਹੀਂ ਮੈਨੂੰ ਪਤਾ ਹੈਗਾ ਪਰ ਹਾਂ, ਲੁਧਿਆਣੇ ਹੈ।
ਲੁਧਿਆਣੇ ਆ? ਲੁਧਿਆਣੇ, ਅੱਛਾ, ਲੁਧਿਆਣੇ ਆ। ਉਹਨਾਂ ਨੇ ਬਾਬੂਆਂ ਨੇ ਫਿਰ ਇਲਾਜ ਕਰਾਇਆ ਸਾਰਾ ਹੈ। ਉੱਥੇ ਸੱਟ ਲੱਗੀ ਸੀ ਕੰਮ ਕਰਦੇ ਦੇ।
ਹਾਂ ਹਾਂ ਹਾਂ।
ਠੀਕ ਆ ਮਾਂ, ਠੀਕ।
ਆਏ ਜਿਵੇਂ ਪੁੜਪੁੜੀ ਹੈ ਨਾ ਇਹ ਹੈ।
ਹੂੰ। ਤੇ ਪੋਤੇ ਦਾ ਕੀ ਨਾਮ ਆ ਤੇਰੇ ਦਾ? ਤੇਰੇ ਪੋਤੇ ਦਾ ਕੀ ਨਾਂ?
ਪੋਤਾ, ਪੋਤਾ ਤਾਂ ਨਹੀਂ ਹੈਗਾ ਮੇਰਾ,
ਹੂੰ। ਪੋਤੀ ਨਾਲ ਤੂੰ ਕਹਿੰਦਾ ਨਾ ਮੇਰਾ ਮੁੰਡਾ ਚੱਕ ਕੇ ਲੈ ਗਿਆ, ਫਿਰ ਉਹਨੂੰ ਗੋਦੀ।
ਤੇ ਉਹ ਆਪ ਹੀ ਲੈ ਗਿਆ ਸੀਗਾ ਚੱਕ ਕੇ ਮ- ਮੇਰਾ ਮੁੰਡਾ।
ਕੌਣ? ਕਿਹਨੂੰ ਲੈ ਗਿਆ ਸੀ ਚੱਕ ਕੇ?
ਉਹ ਬਿਮਾਰ ਸੀਗਾ ਤੇ ਕਹਿੰਦਾ ਮੈਂ ਚ- ਚੱਕ ਕੇ ਲੈ ਜਾਂਦਾ, ਫਿਰ ਡਾਕਟਰ ਨੂੰ ਬੁਲਾ ਕੇ ਲਿਆਏ
ਅੱਛਾ, ਕਿਹਨੂੰ ਲੈ ਜਾਣਾ ਚੱਕ ਕੇ? ਕਹਿੰਦਾ ਆਪਣੇ ਪਿਤਾ ਜੀ ਨੂੰ।
ਹੈਂ।
ਹੂੰ।
ਪਰ ਫਿਰ ਵੀ ਉਹਨਾਂ ਨੇ
ਤੁਹਾਡੇ ਘਰ ਵਾਲੇ ਦੀ ਮੌਤ ਕਿਵੇਂ ਹੋਈ ਮਾਂ?
ਓਏ ਦੱਸਦੀ ਤਾਂ ਪਈ ਹਾਂ ਵੀ ਹੱਥੋਂ ਛੁੱਟ ਗਿਆ ਸੀਗਾ।
ਅੱਛਾ, ਉਹਨਾਂ ਦੇ ਸਿਰ ਸੱਟ ਲੱਗੀ ਸੀਗੀ।
ਹਾਂ, ਇੱਥੇ ਪੁੜਪੁੜੀ ਤੇ ਸ- ਸੱਟ ਲੱਗੀ ਹੈਗੀ।
ਤੇ ਤੁਹਾਡੇ ਬੇਟੇ ਦੀ ਡੈਥ ਕਿਵੇਂ ਹੋਈ ਮਾਂ?
ਉਹਦਾ ਫੈਕਟਰੀ ਉਹਦੇ ਬ- ਬੱਖੀ ਤੇ ਹੈਂਡਲ ਲੱਗਿਆ ਸੀਗਾ।
ਅੱਛਾ। ਇਹ ਦੋ ਵੱਡੀਆਂ ਸੱਟਾਂ ਜਿਹੜੀਆਂ ਮਾਂ ਦੇ ਦਿਲੋਂ ਦਿਮਾਗ ਤੇ ਲੱਗੀਆਂ, ਇੱਕ ਸਿਰ ਦਾ ਸਾਈਂ ਚਲਿਆ ਗਿਆ ਤੇ ਇੱਕ ਕੁੱਖੋਂ ਜੰਮਿਆ ਪੁੱਤ ਚਲਾ ਗਿਆ। ਤੇ ਹੁਣ ਮਾਂ ਕਿਤੇ ਦੱਸਦੀ ਹੈ ਵੀ ਮੇਰੀ ਧੀ ਮੈਨੂੰ ਘਰੋਂ ਕੱਢ ਦਿੰਦੀ ਹੈ ਕੁੱਟ ਕੇ, ਮੈਨੂੰ ਧੱਕੇ ਮਾਰਦੇ ਆ। ਕਿਤੇ ਮਾਤਾ ਕੁਛ ਦੱਸਦੇ ਆ, ਜਾਣੀ ਕਿ waheguru ਜਾਣਦਾ।
ਉਹ ਇਹ ਜ਼ਿਆਦਾ ਉਹਨਾਂ ਨੂੰ ਪੈਸਾ ਦੇਈ ਜਾਓ ਫਿਰ ਠੀਕ ਹੈ।
ਹਾਂ, ਕੌਣ?
ਕੁੜੀ
ਅੱਛਾ,
ਮਕਾਨ ਵੇਚ ਵੇਚ ਵਾਚ ਕੇ ਸਾਰਾ ਪੈਸਾ ਵੀ ਆਪਣੇ ਹੱਥੀਂ ਕਰ ਲਿਆ।
ਆਪਦੇ ਹੱਥ 'ਚ ਕਰ ਲਿਆ।
ਹਾਂ,
ਤੇਰਾ ਮਕਾਨ ਵੇਚਦਾ?
ਸੁਰਜੀਤ ਸਿੰਘ ਨਗਰ ਪੈਂਦਾ ਹੈ।
ਜਗਜੀਤ ਸਿੰਘ ਨਗਰ, ਸਰਜੀਤ ਸਿੰਘ ਨਗਰ।
ਸੁਰਜੀਤ ਸਿੰਘ ਨਗਰ
ਇਹ ਕਿੱਥੇ ਪੈਂਦਾ ਮਾਂ?
ਮੁਹੱਲੇ ਦੇ ਵਿੱਚ ਹੀ ਪੈਂਦੇ ਨੇ।
ਨਹੀਂ, ਇੱਧਰ ਸ਼ਿਮਲਾਪੁਰੀ ਵਾਲੇ ਪਾਸੇ ਪੈਂਦਾ, ਕਿੱਧਰ ਪੈਂਦਾ?
ਹੂੰ, ਉੱਧਰ ਹੀ ਪੈਂਦੇ ਠੀਕ, ਜਿੱਧਰ ਉੱਥੇ ਸੜਕਾਂ ਨੇ।
ਕਿੱਧਰ ਮਾਂ?
ਸੁਰਜੀਤ ਸਿੰਘ ਨਗਰ ਹੈ, ਉਹ ਹੀ ਜਾਂਦੀ ਹੈ।
ਸਰਜੀਤ ਸਿੰਘ ਨਗਰ।
ਹਾਂ
ਅੱਛਾ, ਇਹ ਲੁਧਿਆਣੇ ਪੈਂਦਾ ਮਾਂ?
ਹਾਂ ਜੀ,
ਕਿਹੜੇ ਅਹ, ਹੋਰ ਕਿਹੜਾ ਨਗਰ ਆ ਉੱਥੇ ਨੇੜੇ?
ਉਹੀ ਹੈ ਨਗਰ, ਉਹੀ ਹੈ ਨਗਰ ਹੈ।
ਸਰਜੀਤ ਸਿੰਘ ਨਗਰ।
ਹਾਂ
ਉੱਥੇ ਸੀਗਾ ਤੁਹਾਡਾ ਮਕਾਨ, ਹੁਣ ਵੇਚਤਾ ਬੇਟੀ ਨੇ?
ਹਾਂ, ਸੌ ਸੌ ਗਜ ਮਕਾਨ ਸੀਗਾ।
ਹੈਂ?
ਅਰੇ ਮੈਨੂੰ ਲੱਗਾ ਕਿ ਇੱਕ ਚਮਚਾ ਵੇਚਤਾ।
ਅੱਛਾ, ਚਮਚਾ ਤਾਂ ਵੀ ਵੇਚਤਾ। ਤੇ ਫਿਰ ਕਿੱਥੇ ਲੈ ਕੇ, ਆਪ ਕਿੱਥੇ ਰਹਿੰਦੀ ਹੈ ਬੇਟੀ ਹੁਣ?
ਆਪ ਆਪਣੇ ਪਿੰਡ ਰਹਿੰਦੀ ਹੈ ਤੇ ਸਮਾਨ ਸਾਰਾ ਵੇਚ ਗਈ।
ਸਮਾਨ ਵੀ ਸਾਰਾ ਵੇਚ ਗਈ ਤੁਹਾਡਾ, ਪੇਟੀ, ਅਲਮਾਰੀ, ਸੰਦੂਕ ਸਭ ਕੁਝ ਵੇਚ ਗਈ।
ਸਮਾਨ ਸਾਰਾ ਵੇਚ, ਸਭ ਵੇਚ ਗਈ।
ਫਿਰ ਤੁਸੀਂ ਕਿੱਥੇ ਰਹਿੰਦੇ ਹੁਣ?
ਮੇਰਾ ਤਾਂ ਕੋਈ ਠਿਕਾਣਾ ਨਹੀਂ ਹੈ ਵੀਰ ਜੀ।
ਅੱਛਾ, ਹੁਣ ਕੋਈ ਟਿਕਾਣਾ ਨਹੀਂ ਤੁਹਾਡਾ, ਮੈਂ ਸੜਕਾਂ ਤੇ ਹੀ ਆ।
ਹਾਂ,
ਤੇ ਤੁਹਾਡੇ ਪੇਕੇ ਕਿੱਥੇ ਆ?
ਇੱਧਰ ਮੇਰੇ ਪੇਕੇ ਹੁਣ ਕਿੱਥੇ ਰਹੇਗੇ?
ਨਹੀਂ, ਉਹ ਕਿੱਥੇ ਸੀ ਪੇਕੇ?
ਦੇਹਰਾਦੂਨ ਸੀਗੇ।
ਦੇਹਰਾਦੂਨ। ਮ- ਹੈਗੇ ਭਰਾ ਤੁਹਾਡੇ?
ਹੂੰ,
ਅੱਛਾ।
ਪੁਰਾਣੇ ਸੀਗੇ ਤਾਂ ਖਤਮ ਹੋ ਗਏ।
ਓ waheguru.
ਦੇਖ ਲਓ ਕੀ ਉਮਰ ਘੱਟ ਲੱਗੇ ਹੋਏ ਆ।
ਮਾਤਾ ਜੀ ਦੀਆਂ ਗੱਲਾਂ ਸਮਝਣ ਨੂੰ ਵੀ ਵਕਤ ਲੱਗੂਗਾ, ਕਿਉਂਕਿ ਜਿੰਨੀਆਂ ਕੁ ਮਾਤਾ ਨੇ ਤਕਲੀਫਾਂ ਤੇ ਦੁੱਖ ਝੱਲੇ ਹੋਏ ਨੇ, ਉਹਦੇ ਬੜੇ ਡੂੰਘੇ ਜ਼ਖਮ ਹੋਏ ਹੋਏ ਨੇ ਦਿਲੋਂ ਦਿਮਾਗ।
ਬਾਰਾਂ ਬਾਰਾਂ ਸਾਲ ਮੈਂ ਬਾਰਾਂ ਤੇਰਾਂ ਸਾਲ ਮੈਂ ਫੈਕਟਰੀ ਵਿੱਚ ਕੰਮ ਕੀਤਾ ਹੈ।
ਅੱਛਾ, ਤੁਸੀਂ ਵੀ ਕੀਤਾ ਫੈਕਟਰੀ 'ਚ ਬਾਰਾਂ ਤੇਰਾਂ ਸਾਲ ਕੰਮ?
ਫੈਕਟਰੀ 'ਚ। ਉਹਦੇ ਬਾਅਦ ਮੈਂ ਲੋਕਾਂ ਦੇ ਘਰੇ ਭਾਂਡੇ ਭੂੰਡੇ ਮਾਂਜਦੀ ਰਹੀ ਹਾਂ।
ਅੱਛਾ, ਲੋਕਾਂ ਦੇ ਘਰਾਂ ਦੇ ਭਾਂਡੇ ਵੀ ਮਾਂਜੇ ਹੈਂ?
ਹਾਂ, ਪਰ ਇਹ ਮੇਰਾ ਬਹੁਤ ਚੰਗਾ ਕਰਦੇ ਸੀ।
ਅੱਛਾ, ਉਹ ਬੜੇ ਚੰਗੇ ਸੀ ਲੋਕ।
ਹਾਂ, ਜੈਨੀ ਸੀਗੇ ਬੜੇ ਚੰਗੇ।
ਹੂੰ। ਕਿੱਥੇ ਸੀ ਇਹ ਫਿਰ ਕੋਠੀ ਉਹ?
ਹੈਂ,
ਕਿੱਥੇ ਸੀ ਕੋਠੀ ਉਹ ਜਿੱਥੇ ਕੰਮ ਕਰਦੇ ਤੁਸੀਂ?
ਹਾਂਜੀ ਹੈਗੀ।
ਕਿਹੜੇ ਮਹੱਲੇ 'ਚ
ਜੈਨੀਆਂ ਦਾ ਮੁਹੱਲੇ ਹੈ।
ਆ? ਕਿੱਥੇ?
ਉਹ ਸਾਰਾ ਨਹੀਂ ਮੈਨੂੰ ਪਤਾ, ਜੈਨੀਆਂ ਦਾ ਮੁਹੱਲਾ ਕਹਿੰਦੇ ਨੇ।
ਜੈਨੀਆਂ ਦਾ ਮਹੱਲਾ ਕਹਿੰਦੇ ਨੇ।
ਹਾਂ,
ਨਹੀਂ, ਮਤਲਬ ਦੁੱਗਰੀ ਆ, ਢੰਡਾਰੀ ਆ, ਸ਼ਿਮਲਾਪੁਰੀ ਆ, ਜਮ ਜਨਤਾ ਨਗਰ ਆ, ਡੱਬਵਾਲਾ ਲਹਾਰਾ ਰੋਡ ਤੇ ਆ।
ਨਾ ਨਾ, ਉੱਧਰ ਹੀ ਹੈ, ਉੱਧਰ ਹੀ ਹੈ।
ਕਿੱਧਰ?
ਨਹਿਰ ਕੰਨੀ ਨਾ, ਨਹਿਰ ਤੋਂ ਥੋੜ੍ਹਾ ਅੱਗੇ ਜਾ ਕੇ।
ਨਹਿਰ ਵਾਲੇ ਪਾਸੇ। ਹਾਂ,
ਉਹਨਾਂ ਨੇ ਮੇਰੇ ਨਾਲ ਬਹੁਤ ਚੰਗਾ ਕੀਤਾ ਹੈ,
ਉਹਨਾਂ ਨੇ ਬਹੁਤ ਚੰਗਾ ਕੀਤਾ।
ਬਹੁਤ ਚੰਗਾ ਕੀਤਾ ਮੇਰੇ ਨਾਲ।
ਹੂੰ।
ਤੇ ਇਸ ਮਾਂ ਦੀਆਂ ਜਿੰਨੀਆਂ ਕੁ ਅਸੀਂ ਸਮਝ ਸਕੇ ਆ, ਤੁਸੀਂ ਵੀ ਸੁਣੀਆਂ ਉਨੀਆਂ। ਬਸ ਬੇਨਤੀ ਆ, ਇਸ ਮਾਂ ਦੇ ਚਿਹਰੇ ਨੂੰ ਪਛਾਣਿਓ ਜ਼ਰੂਰ।
ਇਹ ਕੀ ਸੁਣਨ, ਇਹ ਕੀ ਸੁਣਨਗੇ?
ਇਹਨਾਂ ਦੀ ਕੋਈ ਆਪਣੀ ਔਲਾਦ।
ਆਹ ਜਿੰਨੇ ਖੜੇ ਨੇ ਨਾ, ਸਭ ਸਵਾਦ ਲੈ ਲੈਣ ਵਾਲੇ ਨੇ।
ਸਾਰੇ ਸਵਾਲ ਲੈਣ ਵਾਲੇ ਨੇ।
ਹਾਂ, ਸਭ ਸਵਾਦ ਲੈਣ ਵਾਲੇ ਨੇ। ਜੇ ਆਪਣੇ ਘਰ ਆਪਣੀ ਬੀਤੀ ਹੋਵੇ ਤੇ ਅਗਲੇ ਕਹਿਣ ਨਾ ਇੰਜ
ਕੋਈ ਨਾ ਮਾਂ, ਸਮਝਦਾ ਮੈਂ, ਸਮਝਦਾ ਮਾਂ ਮੈਂ।
ਠੀਕ ਆ, ਉਹ ਅਗਲੇ ਕਹਿਣ ਨਾ ਇੰਨੇ ਇੰਨੇ ਚਿਰ।
ਹੂੰ ਅਸੀਂ ਮਾਂ ਤੈਨੂੰ ਲੈਣ ਆਏ ਆ, ਅਸੀਂ ਇੱਥੇ ਤੈਨੂੰ ਲੈ ਕੇ ਜਾਣਾ ਆਪਣੇ ਘਰ, ਉੱਥੇ ਤੇਰੀ ਸੇਵਾ ਕਰਾਂਗੇ, ਨਾਲੇ ਤੇਰਾ ਇਲਾਜ ਕਰਾਵਾਂਗੇ ਮਾਂ।
ਜੀ।
ਆਪਣੇ supneya da ghar ਬਾਬਾ ਜੀ ਨੇ ਬਣਾ ਕੇ ਦਿੱਤਾ, ਉਸ ਅਕਾਲ ਪੁਰਖ waheguru ਨੇ, ਉਸ ਰਾਮ ਜੀ ਨੇ, ਭਗਵਾਨ ਜੀ ਨੇ ਬਣਾ ਕੇ ਦਿੱਤਾ ਹੋਇਆ। ਉੱਥੇ ਤੁਹਾਡੇ ਵਾਂਗੂ ਕਰੀਬ ਦੋ ਸੌ ਬੀਬੀਆਂ ਵਾਂ ਤੁਹਾਡੇ ਕੋਲੇ, ਭੈਣਾਂ ਤੁਹਾਡੇ ਵਰਗੀਆਂ ਮਾਵਾਂ। ਤੁਸੀਂ ਉੱਥੇ ਜਾ ਕੇ ਰਹੋਗੇ, ਵਧੀਆ ਲੀੜਾ ਕੱਪੜਾ, ਨਹਾਉਣ ਧੋਣ ਨੂੰ, ਪ੍ਰਸ਼ਾਦਾ ਪਾਣੀ, ਦਵਾਈ ਦਾਰੂ, ਪੂਰੀ ਸੇਵਾ ਕਰਾਂਗੇ ਮਾਂ। ਆ ਮੇਰੀ ਭੈਣ ਨਾਲ ਆਈ ਸਤਵੀਰ ਕੌਰ ਆ, ਆਹ ਮੇਰੀ ਬੇਟੀ ਆ ਭਵਨਜੋਤ ਕੌਰ। ਤੁਸੀਂ ਚੱਲੋਗੇ ਸਾਡੇ ਨਾਲ? ਆਪਾਂ ਸੜਕਾਂ ਤੇ ਨਹੀਂ ਰੁਲਣਾ ਮਾਂ, ਆਪਾਂ ਘਰੇ ਚੱਲਦੇ ਹਾਂ, ਠੀਕ ਹੈ ਮਾਂ?
ਸਾਡੇ ਕਿੰਨੇ ਕੁ ਰਹਿ ਗਈ ਏ,
ਹੂੰ
ਕਿਸੇ ਟਾਈਮ ਅੱਖਾਂ ਵਿੱਚ ਜਾਣਗੀਆਂ।
ਕੋਈ ਨਾ, ਜਿੰਨੀ ਹੈ ਉਹ ਤਾਂ ਸੌਖੀ ਨਿਕਲੇ ਮਾਂ, ਹਨਾ? ਦੇਖੋ ਕਿੰਨੀ ਸੁਲਝੀ ਹੋਈ ਤੇ ਇਹ ਸਿਆਣੀ ਮਾਂ ਵਾ, ਪਰ ਕਰਮਾਂ ਦੇ ਧੱਕੇ ਖਾਣੇ ਹੀ ਪੈਂਦੇ ਆ ਭਾਈ। ਜੋ ਲਿਖਿਆ ਮੱਥੇ ਦੀਆਂ ਤਕਦੀਰਾਂ 'ਚ ਉਨਾ ਹੀ ਭੋਗਣਾ ਹੀ ਆ,
ਜਿੰਨਾ ਲਿਖਿਆ ਨਾ ਵੀਰ ਜੀ, ਉਹਨਾਂ ਭੋਗਣਾ, ਉਹਨਾਂ ਭੋਗਣਾ ਹੈ। ਹਾਂ, ਚਾਹੇ ਰੋ ਕੇ ਭੋਗੀਏ, ਚਾਹੇ ਹੱਸ ਕੇ ਭੋਗੀਏ।
ਤੇ ਹੱਸ ਕੇ ਭੋਗੀਏ। ਪਰ ਕਿੰਨੇ ਬਦਕਿਸਮਤ ਨੇ ਉਹ ਲੋਕ ਜਿਨ੍ਹਾਂ ਦੀ ਡਿਊਟੀ ਬਣਦੀ ਸੀ ਇਸ ਮਾਂ ਨੂੰ ਸੰਭਾਲਣਾ, ਸੇਵਾ ਕਰਨੀ, ਉਹ ਨਹੀਂ ਕਰ ਸਕੇ।
ਸਭ ਦੁਨੀਆ ਅੱਜ ਕੱਲ੍ਹ ਮਤਲਬ ਦੀ ਹੈ।
ਕਾਰਨ ਕੋਈ ਵੀ ਰਿਹਾ ਹੋਵੇ, ਹੋ ਸਕਦਾ ਮਾਤਾ ਜੀ ਦਾ ਸੁਭਾਅ ਮਾੜਾ ਹੋਵੇ, ਚਲੋ ਸ਼ਾਇਦ ਉਹਨਾਂ ਕੋਲੇ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ ਵੀ ਇਹ ਘਰੇ ਨਹੀਂ ਟਿਕਦੇ, ਇਹ ਗਾਲਾਂ ਕੱਢਦੇ ਆ ਜੀ, ਇਹ ਲੜਦੇ ਆ ਜੀ, ਇਹ ਝੂਠ ਬੋਲਦੇ ਆ ਜੀ।
ਹਾਂ, ਦੇਖੋ ਮੇਰੇ ਮੁਹੱਲੇ ਵਾਲੇ ਇੰਨੇ ਚੰਗੇ ਨੇ, ਮੇਰੇ ਮੁਹੱਲੇ ਵਾਲੇ ਇੰਨੇ ਚੰਗੇ, ਅੱਜ ਤੱਕ ਉਹ ਵਿਚਾਰੇ ਨੇ ਮੇਰੇ ਪਿੱਛੇ ਸੁਣਦਾ ਵਾ। ਕਦੀ ਉਹਨਾਂ ਨੇ ਮੈਨੂੰ ਭੁੱਖੇ ਨਹੀਂ ਸੌਣ ਦਿੱਤਾ ਨਾ।
ਹੂੰ ਮਹੱਲੇ ਵਾਲਿਆਂ ਨੇ।
ਹਾਂ, ਕਦੀ ਮੈਨੂੰ ਭੁੱਖੇ ਨਹੀਂ ਸੌਣ ਦਿੱਤਾ।
ਕਿਹੜਾ ਮਹੱਲਾ ਵਾ?
ਹਾਂ, ਪੈ ਜਾਂਦਾ ਸੁਰਜੀਤ ਸਿੰਘ ਨਗਰ ਤੇ।
ਸਰਜੀਤ ਸਿੰਘ ਨਗਰ।
ਹਾਂ, ਕਦੀ ਮੈਨੂੰ ਭੁੱਖੇ ਨਹੀਂ ਸੌਣ ਦਿੱਤਾ। ਚਾਹੇ ਚਾਹੇ ਰਾਤ ਦੇ ਚਾਹੇ ਦਸ ਵਜੇ, ਚਾਹੇ ਥੋੜ੍ਹੀ ਖਾਵਾਂ ਚਾਹੇ ਜ਼ਿਆਦਾ ਖਾਵਾਂ, ਉਹਨਾਂ ਨੂੰ ਦੇ ਕੇ ਜਾਣੀ ਹੈ।
ਮਾਂ ਕਹਿੰਦੀ ਮੇਰੇ ਮਹੱਲੇ ਵਾਲੇ ਬਹੁਤ ਚੰਗੇ ਆ, ਦੇ ਕੇ ਜਾਣੀ ਆਂਢ ਗੁਆਂਢ ਦੇ ਲੋਕਾਂ ਨੇ, ਹੈ ਮਹੱਲੇ ਵਾਲਿਆਂ ਨੇ।
ਹਾਂ, ਫਿਰ ਮੈਂ ਇਹਨਾਂ ਨੂੰ ਬੁਰਾ ਕਿਵੇਂ ਕਹੂੰਗੀ?
ਧੰਨਵਾਦ ਆ ਉਹਨਾਂ ਮਹੱਲੇ ਵਾਲਿਆਂ ਦਾ। ਸਰਜੀਤ ਸਿੰਘ ਨਗਰ ਦੱਸਦੀ ਹੈ ਮਾਤਾ।
ਹਾਂ,
ਹੁਣ ਸਰਜੀਤ ਸਿੰਘ ਨਗਰ ਕਿੱਥੇ ਆ ਉਹ ਵੀ ਅਸੀਂ ਵੈਸੇ ਪਤਾ ਕਰਾਂਗੇ, ਪਰ ਜੇ ਕੋਈ ਸਾਡਾ ਭੈਣ ਭਰਾ ਉੱਥੋਂ ਦਾ ਕੋਈ ਵੀਡੀਓ ਦੇਖਦਾ ਜਾਂ ਕੋਈ ਮਾਤਾ ਜੀ ਬਾਰੇ ਕੋਈ ਜਾਣਕਾਰੀ ਰੱਖਦਾ ਤਾਂ ਪਲੀਜ਼ ਸਾਡੇ ਨੰਬਰ ਦਿੱਤੇ ਹੋਏ ਸਕਰੀਨ ਤੇ, ਉਹਨਾਂ ਤੇ ਜ਼ਰੂਰ ਸੰਪਰਕ ਕਰੋ। ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਟ੍ਰਿਪਲ ਜ਼ੀਰੋ ਇਕਹੱਤਰ, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤਾਂ ਜੋ ਇਸ ਮਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਹੋ ਸਕੇ। ਮਾਤਾ ਜਿਹੜੇ ਹਾਲਾਤਾਂ ਦੇ ਵਿੱਚ ਆ ਉਹ ਤੁਸੀਂ ਮਹਿਸੂਸ ਕਰਿਓ।
ਨਾਲੇ ਮੈਂ ਕਿਸੇ ਮੁਹੱਲੇ ਵਾਲੇ ਨੂੰ ਬੁਰਾ ਨਹੀਂ ਮੈਂ ਕਹਿੰਦੀ, ਪਰ ਇਹ ਕਿ ਉਹਨਾਂ ਨੇ ਮੇਰੇ ਨਾਲ ਜਿੰਨਾ ਕੀਤਾ ਬਹੁਤ ਚੰਗਾ ਕੀਤਾ
ਹਾਂ, ਕਿਹਨਾਂ ਨੇ?
ਮੁਹੱਲੇ ਵਾਲਿਆਂ ਨੇ,
ਮਹੱਲੇ ਵਾਲਿਆਂ ਨੇ। ਚਲੋ ਕੋਈ ਨਾ ਮਾਂ, ਬਾਬਾ ਨਾਨਕ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਜਿਨ੍ਹਾਂ ਨੇ ਤੇਰੀ ਮਦਦ ਕੀਤੀ, ਸੇਵਾ ਕੀਤੀ, ਉਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ ਮਾਂ।
ਜਿੰਨਾ ਕੁ ਉਹਨਾਂ ਹਾਂ ਹਾਂ
ਠੀਕ ਹੈ ਮਾਂ, ਆਪਾਂ ਚੱਲੀਏ ਹੁਣ ਮਾਂ?
ਹਾਂ
ਚਲ ਉੱਠ ਮਾਂ ਚੱਲੀਏ। ਤੇ ਬਾਈ ਹੁਣੀ ਦੱਸਦੇ ਆ ਵੀ ਇਹਦੇ ਕੋਲੇ ਬੈਗ ਵੀ ਸੀ, ਪੈਸੇ ਵੀ ਸੀ ਦੋ ਤਿੰਨ ਹਜ਼ਾਰ ਰੁਪਈਆ, ਉਹ ਵੀ ਕੋਈ ਲੈ ਗਿਆ। ਆ ਬਾਲੀਆਂ ਪਤਾ ਨਹੀਂ ਕਿਵੇਂ ਬਚੀਆਂ ਹੋਈਆਂ ਮਾਂ, ਵੀ ਜਿਹੜੀਆਂ ਹਜੇ ਤੱਕ ਕਿਸੇ ਤੋਂ ਕੰਨਾਂ ਚੋਂ ਪੱਟੀਆਂ ਨਹੀਂ ਗਈਆਂ, ਕੱਢੀਆਂ ਨਹੀਂ ਗਈਆਂ।
ਅਸੀਂ ਇਹ ਘਰੇ ਕੁੜੀ ਦੇ ਘਰੇ ਗਏ ਤੇ ਮੈਂ ਕਿਹਾ ਚੱਲ ਰਾਤ
ਬਾਈ ਜੀ ਕਿੰਨੇ ਕੁ ਦਿਨਾਂ ਤੋਂ ਦੇਖਦੇ ਹੋ ਜੀ ਇੱਥੇ?
ਰਾ- ਰਾਤ ਰਹੇ ਕਿ ਜੀ।
ਚੌਥਾ ਦਿਨ ਹੋ ਗਿਆ ਇੱਥੇ ਐਂ ਘੁੰਮਦੇ ਆ। ਠੀਕ ਹੈ। ਕੱਪੜੇ,
ਕਦੀ ਕਿਸੇ ਕਿਤੇ ਬਹਿ ਗਏ, ਕਦੀ ਕਿਤੇ ਬਹਿ ਗਏ, ਕਦੀ ਕਿਤੇ ਬਹਿ ਗਏ।
ਅੱਛਾ ਕੱਪੜੇ ਤੁਸੀਂ ਜਿਵੇਂ ਦੱਸਦੇ ਲਾਹ ਪਾ ਲੈਂਦੇ ਆ,
ਕੱਪੜੇ
ਕੱਲ੍ਹ ਹੀ ਦੇਖਿਆ ਸੀ ਲਾਏ ਹੋਏ ਸੀਗੇ।
ਕੱਲ੍ਹ ਲਾਏ ਹੋਏ ਸੀ ਕੱਪੜੇ।
ਕੱਲ ਕੋਈ ਲੰਘਦਾ ਰਾਹਗੀਰ ਵੀ ਘਰੋਂ ਆਪਣੇ ਲੈ ਕੇ ਫਿਰ ਦੇ ਕੇ ਗਿਆ ਕੱਪੜੇ ਵੀ।
ਦੇ ਕੇ ਗਿਆ ਸਪੈਸ਼ਲ।
ਅੱਛਾ ਉਹ ਵੀ ਦੇ ਕੇ ਗਿਆ ਕੋਈ। ਚੱਲ ਮਾਂ ਆ ਜਾ, ਗੱਡੀ 'ਚ ਬੈਠੀਏ ਆਪਾਂ। ਇੱਥੇ ਆ ਜਾਓ, ਇੱਥੇ ਅੱਗੇ ਅਸੀਂ ਬਿਠਾਉਣੇ ਮਾਤਾ ਨੂੰ ਚੱਕ ਕੇ। ਨਾਮ ਚੱਕ ਕੇ ਬਿਠਾ ਮਾਤਾ ਨੂੰ। ਲਿਖ ਲਿਆ ਕਰ ਦੋ ਚਾਰ ਲਾਈਨਾਂ। ਠੀਕ ਆ ਮਾਂ, ਪਹੁੰਚੋ ਤੁਸੀਂ, ਅਸੀਂ ਆਉਨੇ ਆ ਨਾ, ਭੈਣ ਹੁਣੀ ਲੈ ਕੇ ਜਾਂਦੇ ਤੁਹਾਨੂੰ ਹਸਪਤਾਲ। ਠੀਕ ਆ, ਚੰਗਾ ਮਾਂ, ਸਿਰ ਤੇ ਹੱਥ ਰੱਖ ਦੇ ਮਾਂ। ਜਾਂਦੇ। manukhta di sewa sab ਤੋਂ ਵੱਡੀ ਸੇਵਾ ਪਰਿਵਾਰ ਦੀ ਇਹ ਮੈਂਬਰ ਮਾਤਾ ਆਪਣਾ ਨਾਮ ਕਿਤੇ ਅਮਰਜੀਤ ਕੌਰ ਵੀ ਦੱਸਦੀ ਸੀਗੀ ਤੇ ਮਾਇਆ ਵੀ ਦੱਸਦੀ ਸੀਗੀ। ਇਸ ਟਾਈਮ ਤਾਂ ਆਪਣੀ ਵੀ ਸੁੱਧ ਬੁੱਧ ਭੁੱਲੀ ਬੈਠੀ ਇਹ ਮਾਂ ਤੁਹਾਡੇ ਸਾਰਿਆਂ ਦੀ ਸਪੋਰਟ ਮੰਗ ਰਹੀ ਆ। ਸਪੋਰਟ ਮਾਤਾ ਨੂੰ ਕੋਈ ਪੈਸਾ ਧੇਲਾ ਨਹੀਂ ਚਾਹੀਦਾ। ਮਾਤਾ ਦੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਮਾਤਾ ਜੀ ਦੇ ਘਰ ਪਰਿਵਾਰ ਬਾਰੇ ਪਤਾ ਲੱਗ ਸਕੇ। ਸਪੋਰਟ ਆਪਣੇ ਰਿਸ਼ਤੇਦਾਰਾਂ ਤੋਂ ਮੰਗ ਰਹੀ ਆ ਵੀ ਕੋਈ ਮਾਤਾ ਜੀ ਦਾ ਭਰਾ, ਕੋਈ ਮਾਸੀ ਦਾ ਪੁੱਤ, ਚਾਚੇ ਦਾ ਪੁੱਤ, ਕੋਈ ਭੈਣ, ਕੋਈ ਦੂਰ ਦਾ ਰਿਸ਼ਤੇਦਾਰ, ਕੋਈ ਨੇੜ ਦਾ ਰਿਸ਼ਤੇਦਾਰ ਆ ਕੇ ਮਿਲੇ, ਆ ਕੇ ਉਹਦੇ ਨਾਲ ਖੜੇ, ਉਹਨੂੰ ਹੌਸਲਾ ਦੇਵੇ ਵੀ ਅਸੀਂ ਤੇਰੇ ਨਾਲ ਆ। ਮਾਤਾ ਪੈਸੇ ਨਹੀਂ ਮੰਗ ਰਹੀ, ਮਾਤਾ ਹੀਰੇ ਜਵਾਹਰਾਤ ਨਹੀਂ ਮੰਗ ਰਹੀ। ਇੱਧਰ ਨੂੰ ਹੋ ਜਾਓ ਜੀ। ਮਾਤਾ ਸਿਰਫ ਆਪਣਿਆਂ ਦੇ ਹੱਥੋਂ ਆਪਣੀ ਬਣਦੀ ਇੱਜ਼ਤ ਮੰਗ ਰਹੀ ਆ। ਹੋ ਸਕਦਾ ਮਾਤਾ ਜੀ ਦਾ ਸੁਭਾਅ ਕੌੜਾ ਰਿਹਾ ਹੋਵੇ, ਹੋ ਸਕਦਾ ਮਾਤਾ ਦੇ ਵਿੱਚ ਵੀ ਕਮੀਆਂ ਹੋਣ, ਮਾਤਾ ਜੀ ਦੇ ਵੀ ਕੋਈ ਐਸੇ ਹਾਲਾਤ ਬਣੇ ਹੋਣ ਜ਼ਿੰਦਗੀ 'ਚ ਵੀ ਜਿਹੜੇ ਉਹ ਤੋਂ ਆਪਣੇ ਦੂਰ ਹੋ ਗਏ ਨੇ। ਪਰ ਅੱਜ ਜਿਹੜੀ ਉਹਦੀ ਉਮਰ ਆ ਤੇ ਅੱਜ ਜਿਹੜੀ ਉਹਦੀ ਹਾਲਤ ਆ, ਉਹਦੇ ਮੁਤਾਬਕ ਇਸ ਟਾਈਮ ਗੁੱਸੇ ਕਰਨ ਦਾ ਸਮਾਂ ਨਹੀਂ ਹੈਗਾ, ਇਸ ਟਾਈਮ ਨਾਰਾਜ਼ ਹੋਣ ਦਾ ਟਾਈਮ ਨਹੀਂ ਹੈਗਾ। ਇਸ ਟਾਈਮ ਉਹਦੇ ਨਾਲ ਅਸੀਂ ਉਹਨਾਂ ਪੁਰਾਣੀਆਂ ਗੱਲਾਂ ਕਰਕੇ ਉਹ ਤੋਂ ਦੂਰੀ ਬਣਾ ਲਈਏ, ਇਹ ਕੋਈ ਬਾਹਲੀ ਸਿਆਣੀ ਤੇ ਚੰਗੀ ਗੱਲ ਨਹੀਂ ਹੋਵੇਗੀ। ਇਸ ਟਾਈਮ ਤੁਹਾਡੇ ਸਾਥ ਦੀ ਲੋੜ ਆ ਮਾਤਾ ਜੀ ਨੂੰ। ਸਾਨੂੰ ਉਹਨਾਂ ਦਾ ਪੂਰਾ ਸਹੀ ਨਾਮ ਵੀ ਨਹੀਂ ਪਤਾ, ਸਾਨੂੰ ਪੂਰੀ ਜਾਣਕਾਰੀ ਦਿਓ। ਜੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਜੇ ਕੋਈ ਭੈਣ ਭਰਾ ਚਾਹੁੰਦਾ ਵੀ ਮੇਰਾ ਨਾਂ ਨਾ ਪਤਾ ਲੱਗੇ ਜੀ, ਮੈਂ ਸਾਹਮਣੇ ਨਹੀਂ ਆਉਣਾ, ਸਾਨੂੰ ਫੋਨ ਕਰਕੇ ਜਾਣਕਾਰੀ ਦੇ ਦਿਓ, ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ। ਜੇ ਕੋਈ ਮੁਹੱਲੇ ਦਾ ਭੈਣ ਭਰਾ ਕੋਈ ਦੱਸਣਾ ਚਾਹੁੰਦਾ ਕੋਈ ਐਸੀ ਗੱਲ ਜਿਹੜੀ ਮਾਤਾ ਜੀ ਦੇ ਸੰਬੰਧ ਵਿੱਚ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਚਾਹੋਗੇ ਵੀ ਸਾਡਾ ਨਾਂ ਨਾ ਆਵੇ, ਅਸੀਂ ਨਾਮ ਗੁਪਤ ਰੱਖਾਂਗੇ, ਪਰ ਸਾਨੂੰ ਜਾਣਕਾਰੀ ਜ਼ਰੂਰ ਦਿਓ ਵੀ ਇਹ ਮਾਂ ਪੜ੍ਹੀ ਲਿਖੀ ਜਿਹੜੀ ਦੱਸਦੀ ਹੈ ਪੰਦਰਾਂ ਵੀਹ ਸਾਲ ਮੈਂ ਫੈਕਟਰੀ 'ਚ ਕੰਮ ਕੀਤਾ, ਲੋਕਾਂ ਦੇ ਘਰਾਂ 'ਚ ਭਾਂਡੇ ਵੀ ਮਾਂਜੇ, ਆਪਦੇ ਬੱਚੇ ਵੀ ਪਾਲੇ, ਇੱਕ ਬੇਟਾ ਇੱਕ ਬੇਟੀ। ਅੱਜ ਬੇਟੀ ਆਪਦੇ ਘਰੇ ਰੰਗੀ ਵੱਸਦੀ ਆ, ਬੇਟਾ ਇਸ ਦੁਨੀਆ ਤੋਂ ਤੁਰ ਗਿਆ, ਬਿਮਾਰ ਸੀ, ਘਰ ਵਾਲਾ ਵੀ ਤੁਰ ਗਿਆ। ਮਾਂ ਦੱਸਦੀ ਹੈ ਵੀ ਮੇਰਾ ਘਰ ਵੀ ਮੇਰੀ ਬੇਟੀ ਨੇ ਵੇਚ ਕੇ ਸਾਰਾ ਸਮਾਨ ਵੀ ਆਪਣੇ ਕੋਲੇ ਰੱਖ ਲਿਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਜਾਂ ਕੀ ਗੱਲ ਆ, ਇਹ ਸਾਰੀਆਂ ਚੀਜ਼ਾਂ ਬਾਰੇ ਜੇ ਤੁਸੀਂ ਕੋਈ ਜਾਣਕਾਰੀ ਰੱਖਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨ ਤੇ ਚੱਲ ਰਹੇ ਆ ਤੇ ਇੱਥੇ ਆਸ-ਪਾਸ ਦੇ ਦੁਕਾਨਦਾਰ ਵੀਰਾਂ ਦਾ ਬਹੁਤ ਧੰਨਵਾਦ ਆ। ਸਾਨੂੰ ਜਿਹੜੇ ਵੀਰ ਨੇ ਫੋਨ ਕਰਕੇ, ਅਸ਼ੋਕ ਜੀ ਤੇ ਮੋਹਿਤ ਜੀ, ਇਹ ਦੋ ਵੀਰਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਸਾਡੇ ਬੱਬਲ ਜੀ, ਫਿਰ ਉਹਨਾਂ ਨੇ ਆ ਕੇ ਸਾਰੀ ਵੈਰੀਫਿਕੇਸ਼ਨ ਕੀਤੀ, ਸਾਨੂੰ ਦੱਸਿਆ, ਮਾਤਾ ਜੀ ਦੀ ਵੀਡੀਓ ਭੇਜੀ ਤੇ ਉਹ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਇੱਥੇ ਮਾਤਾ ਨੂੰ ਕਿਸੇ ਨੇ ਪਾਣੀ ਪਿਲਾਇਆ, ਕਿਸੇ ਨੇ ਚਾਹ ਪਿਲਾਈ, ਕਿਸੇ ਨੇ ਰੋਟੀ ਖਵਾਈ। ਪਿਛਲੇ ਚਾਰ ਦਿਨਾਂ ਤੋਂ ਤਾਂ ਦੁਕਾਨਦਾਰ ਕਹਿੰਦੇ ਵੀ ਅਸੀਂ ਲਗਾਤਾਰ ਦੇਖ ਰਹੇ ਹਾਂ ਵੀ ਕਿਤੇ ਗੱਡੀ ਦੇ ਉਹਲੇ ਹੋ ਕੇ ਕੱਪੜੇ ਲਾਹ ਲੈਂਦੀ ਹੈ, ਬਦਲ ਲੈਂਦੀ ਹੈ ਜਾਂ ਤੇ ਬਜ਼ੁਰਗ ਮਾਂ ਆਪਦੀ ਸੋਝੀ ਵੀ ਇਸ ਟਾਈਮ ਗਵਾਈ ਬੈਠੀ ਆ। ਬਸ ਕਰਿਓ ਬੇਨਤੀ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਮਾਂ ਨੂੰ, ਸਾਨੂੰ ਸਮੱਤ ਬੁੱਧੀ ਬਖਸ਼ੇ, ਅਸੀਂ ਇਸ ਮਾਂ ਦੇ ਪੁੱਤ ਬਣ ਕੇ ਉਹਦੀ ਸੇਵਾ ਕਰ ਸਕੀਏ ਤੇ ਮਾਤਾ ਜੀ ਤੰਦਰੁਸਤ ਹੋ ਕੇ ਇੱਕ ਚੰਗਾ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਨ, ਇਹਦੇ ਲਈ ਵੀ ਸਾਰੇ ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।